ਉੱਠੀਆਂ ਜਾਂਦੀਆਂ ਹੀ ਰਹਿੰਦੀਆਂ ਨੇ ਯਾਰ।
ਅੱਛਾ।
ਠੀਕ ਹੈ।
ਪਿੰਡ ਵਾਸਤੇ ਆਪਣੇ ਕੋਈ ਨਸ਼ਾ ਨੁਸ਼ਾ ਮੁਕਤ ਵਾਲਾ ਕੋਈ ਬੰਦਾ ਕੋਈ ਯਾਰ ਚੰਗਾ ਧਿਆ ਜੇ ਸਰਪੰਚ ਆਪਾਂ ਨੂੰ।
ਹਾਂ।
ਤੇ ਦੂਜੀ ਗੱਲ ਇੱਕ ਚੀਜ਼ ਹੋਰ ਹੈ ਮੁੰਡੋ ਯਾਰ, ਆਪਣਾ ਕੋਈ ਪਿੰਡ ਦਾ ਵਿਕਾਸ ਕਰੇ, ਬੱਚਿਆਂ ਨੂੰ ਪੜ੍ਹਾਵੇ ਲਿਖਾਵੇ ਯਾਰ, ਕੋਈ ਯਾਰ ਉਧਰ ਧਿਆਨ ਦੇਵੇ ਯਾਰ, ਕੋਈ ਨਾ ਕੋਈ ਸਕੂਲ ਦੇ ਬਾਰੇ ਆਪਣੇ ਯਾਰ।
ਹੋਰ।
ਬਾਹਲਾ ਬੁਰਾ ਹਾਲ ਹੋਇਆ ਪਿਆ ਯਾਰ।
ਹਾਂ, ਬਾਹਲਾ।
ਭੈਣ ਬਹੁਤ ਜ਼ਿਆਦਾ ਨਾਲਿਆਂ ਨੂਲਿਆਂ ਦਾ ਬਾਹਲਾ ਬੁਰਾ ਹਾਲ ਹੈ ਯਾਰ।
ਹਾਂ, ਨਾਲਿਆਂ ਨੂਲਿਆਂ ਦਾ ਵੀ ਨਹੀਂ ਕੁਛ। ਹੋਰ ਅਮਲੀਆ, ਕਿੱਧਰ ਫਿਰਦਾ ਹੈ?
ਸੁਣਾ ਸਰਪੰਚੀ ਦੀ ਕੋਈ ਗੱਲ, ਕਿਹਨੂੰ ਠਾਈਏ ਠੂਈਏ, ਕੋਈ ਪਿੰਡ ਦਾ ਵਿਕਾਸ ਹੋਵੇ।
ਉਹ ਸਰਪੰਚ ਚ ਤਾਂ ਕਿਸੇ ਨੂੰ ਉਠਾ ਦੋ ਤੇ ਇੱਕ ਉਧਰਲੇ ਵਿਹੜੇ ਚ ਉੱਠਦਾ ਹੈਗਾ।
ਠੀਕ ਹੈ।
ਤੇ ਪਰ ਉਹ ਜੱਟ ਦੇ ਬਰਾਬਰ ਤਾਂ ਕੋਈ ਆਪ ਨਹੀਂ ਨਾ ਸਕਦਾ।
ਉਹ ਯਾਰ।
ਠੀਕ ਹੈ।
ਠੀਕ ਹੈ ਯਾਰ, ਤੈਨੂੰ ਲੱਗਦਾ ਕੋਈ ਧਿਆਨ ਚ?
ਮੈਨੂੰ ਲੱਗਦਾ ਤਾਂ ਹੈਗਾ, ਬਾਕੀ ਦੇਖੋ ਪਹਿਲਾਂ ਤਾਂ ਕਿਹਨੇ ਕੰਮ ਕਰਾਏ ਆ, ਪਹਿਲਾਂ ਵੀ ਕਿਹੜਾ ਵੋਟਾਂ ਲੈ ਲੈਂਦੇ ਆ ਤੇ ਪੈਸੇ ਖਾ ਜਾਂਦੇ ਆ। ਕਹਿ ਦਿੰਦੇ ਆ ਕਿ ਛੋਟੇ ਸਕੂਲ ਬਣਾ ਦਾਂਗੇ ਜਾਂ ਵਾਟਰ ਬਾਕਸ ਲਾ ਦਾਂਗੇ।
ਅੱਛਾ।
ਇਹੀ ਹਾਲ ਆ ਅਮਲੀਆ।
ਜੋ ਜੱਟ ਦਾ ਮੁਕਾਬਲਾ ਕਰੇ ਯਾਰ, ਉਹ ਬੰਦਾ ਦੇਖ ਕੋਈ ਯਾਰ।
ਦੇਖ ਕੋਈ ਹਿਸਾਬ ਚ ਆਉਂਦਾ ਜੇ ਕੋਈ ਤੇਰੇ।
ਮੈਂ ਦੇਖੂੰਗਾ ਧਿਆਨ ਚ, ਅੱਜ ਦੇਖਦਾ ਨੇ ਮੈਂ ਉਧਰਲੇ ਵਿਹੜੇ ਲੈਣਾ ਬਿੜਕ ਕਿ ਕੀ ਚੱਲਦਾ ਸਮਾਚਾਰ, ਕੀ ਕੁਛ ਕਹਿੰਦੇ ਆ।
ਹਾਂ।
ਮੈਂ ਅੱਜ ਆਏ ਤੇ ਮੈਂ ਉੱਠਣ ਜਾ ਰਿਹਾ, ਕਿਹੜੀ ਪਾਰਟੀ ਵੱਲੋਂ ਉੱਠਣਾ, ਉਹ ਤੋਂ ਮੈਂ ਸਾਰੀ ਤੁਹਾਨੂੰ ਲਿਆ ਕੇ ਦਊਂ ਅੱਜ ਜਾਣਕਾਰੀ।
ਲੈ ਪਤਾ ਸਾਰੀ ਰਿਪੋਰਟ ਅਮਲੀਆ, ਚੰਗਾ ਫਿਰ ਦੱਸੀਂ ਸਾਨੂੰ ਆ ਕੇ।
ਪ੍ਰੋਗਰਾਮ ਬਣਾਉਨੇ ਆ ਆਪਾਂ, ਇਕੱਠ ਕੁੱਠ ਕਰਦੇ ਆ।
ਤੇ ਤੁਸੀਂ ਵੀ ਵੋਟ ਉਸੇ ਨੂੰ ਪਾਇਓ ਜਿਹੜਾ ਵਧੀਆ ਆ ਨਾਲੀਆਂ ਦਾ, ਗਲੀਆਂ ਦਾ ਕੰਮ ਕਰਾ ਸਕੇ। ਨਹੀਂ ਤਾਂ 100 ਚੋਂ ਨਾ ਵਾਲਾ 20% ਕੰਮ ਕਰਦੇ ਆ, ਬਾਕੀ ਸਾਰੇ ਪੈਸੇ ਖਾ ਜਾਂਦੇ ਆ।
ਉਸੇ ਨੂੰ ਪਾਵਾਂ। ਇਹੀ ਹਾਲ ਆ।
10 ਪੈਸੇ ਵੀ ਨਹੀਂ ਲੱਗਦੇ ਯਾਰ, ਕੀ ਕਰੂ ਆਦਮੀ।
ਇਹੀ ਆ।
ਕੋਈ ਛੋਟੀ ਨਿਗਾਹ 'ਚ ਨਹੀਂ ਹੈਗਾ?
ਉਹ ਨਿਗਾਹ 'ਚ ਤਾਂ ਹੈਗਾ ਯਾਰ, ਇੱਕ ਮਲਕੀਤ ਕੋਚ ਹੈ ਆਪਣਾ ਯਾਰ, ਪੜ੍ਹਿਆ ਲਿਖਿਆ ਬੰਦਾ ਯਾਰ, ਸੂਝਵਾਨ ਹੈ ਯਾਰ, ਚੰਗਾ ਧਿਆਨ ਦੇ ਰਿਹਾ ਪਿੰਡ ਕੰਨੀ, ਉਹਦੇ ਬਾਰੇ ਸੋਚੀਏ ਜੀ ਆਪਾਂ।
ਹਾਂ, ਉਸੇ ਬਾਰੇ ਹੀ ਸੋਚਿਆ, ਇਹ ਤਾਂ ਉਸੇ ਦੀਆਂ ਗੱਲਾਂ ਹੀ ਕਰੀ ਜਾਂਦੇ ਜੇ ਤੋਂ ਆਉਣ ਤੋਂ ਪਹਿਲਾਂ।
ਜੇ ਦਿਮਾਗ ਲੜਾਈਏ ਯਾਰ।
ਹਾਂ।
ਹੈ ਤਾਂ ਠੀਕ ਯਾਰ, ਪਿੰਡ ਵਾਸਤੇ ਠੀਕ ਹੈ।
ਚਲੋ ਫਿਰ ਮੈਂ ਦੇਖਦਾਗਾ ਉਧਰ ਤੇ ਹੋਰ ਵੀ ਦੇਖਦਾ ਨੇ, ਉਹਨੂੰ ਵੀ ਪੁੱਛਦਾ ਕਿਵੇਂ ਆ ਬੰਦਾ।
ਪੁੱਛ ਲੈ।
ਸੋਚੀ।
ਪੁੱਛ ਲੈ। ਸੋਚ ਕੇ ਰਹਿ ਗਿਆ ਤੂਰੇ ਫਿਰ ਤੂੰ ਕੀ ਡੱਕ ਡੋਲਾ ਖਾ ਜੇ।
ਕੋਚ ਸਾਹਿਬ ਘਰੀਂ ਓ?
ਹਾਂਜੀ, ਹਾਂਜੀ, ਲੰਘਿਓ ਘਰੇ ਆਇਓ, ਲੰਘਿਓ, ਲੰਘਿਓ, ਲੰਘਿਓ।
ਅਸੀਂ ਤਾਂ ਕੰਮ ਆਏ ਤੁਹਾਡੇ ਕੋਲੇ ਕੋਚ ਸਾਹਿਬ।
ਕਿਹੜਾ ਜੀ?
ਉਹ ਕੰਮ ਕਰਨਾ ਇੱਕ, ਕਰੋਗੇ?
ਜੇ ਕਰਨ ਵਾਲਾ ਹੋਇਆ ਤਾਂ ਕਰਾਂਗੇ ਜ਼ਰੂਰ।
ਕਰਨ ਵਾਲਾ ਤੁਹਾਡੇ ਕੰਮ ਦਾ ਕਰਨਾ ਪਊ।
ਸਰਪੰਚੀ ਬਾਰੇ ਆ ਰਿਹਾ ਹੁਣ ਚੋਣ, ਪੜ੍ਹਿਆ ਲਿਖਿਆ ਤੂੰ।
ਨਹੀਂ, ਸਰਪੰਚੀ ਨਹੀਂ ਆਪਾਂ ਖੜੇ।
ਨਹੀਂ, ਹਰ ਇੱਕ ਦਾ ਕੰਮ ਨਹੀਂ ਹੁੰਦਾ, ਹੁਣ ਕੋਈ ਖਿਡਾਰੀ ਨਹੀਂ ਰਿਹਾ ਆਪਣੇ। ਉਹਦਾ ਹੁਣ ਜਾਣਦਾ ਹਾਂ।
ਨਹੀਂ, ਖਿਡਾਰੀ ਵੀ ਤੁਹਾਨੂੰ ਕੱਢ ਕੇ ਦੇਵਾਂਗੇ ਜੀ। ਖਿਡਾਰੀ ਹੁਣ ਮੁੰਡਿਆਂ ਵਾਸਤੇ ਮੈਂ ਤਿਆਰੀ ਕਰਵਾਈ ਜਾਂਦਾ, ਖਿਡਾਰੀ ਵੀ ਤੁਹਾਨੂੰ ਕੱਢ ਕੇ ਦੇਵਾਂਗੇ।
ਗਰਾਊਂਡ ਹੋਵੇ ਕੋਈ, ਉਹ ਵੀ ਚਾਹੀਦਾ, ਆਰਮੀ ਵਾਲਾ ਗਰਾਊਂਡ ਚਾਹੀਦਾ ਖੇਤਾਂ 'ਚ।
ਦੇਖ, ਤੁਸੀਂ ਮੈਨੂੰ ਰਾਜਨੀਤੀ 'ਚ ਨਾ ਪਾਓ ਜੀ, ਇਹ ਕੰਮ ਆਪਾਂ ਤੋਂ ਨਹੀਂ ਹੋਣਾ।
ਕੋਚ ਸਾਹਿਬ, ਅੱਜ ਦੇ ਯੁੱਗ ਦੇ ਵਿੱਚ ਅੱਜ ਦੀ ਪੀੜ੍ਹੀ ਗਰਾਊਂਡ ਦੇ ਨਾਲੋਂ ਟੁੱਟ ਰਹੀ ਹੈ।
ਨਹੀਂ ਨਹੀਂ,
ਇਸੇ ਕਾਰਨ ਕਿ ਜੇ ਤੁਸੀਂ ਸਰਪੰਚ ਬਣਦੇ ਹੋ ਕਿ ਗਰਾਊਂਡ ਦੇ ਨਾਲ ਆਪਣਾ ਮਤਲਬ ਨਾ ਬੱਚੇ ਜੁੜੇ ਰਹਿਣਗੇ, ਨਸ਼ਿਆਂ ਤੋਂ ਮੁਕਤ ਹੋ ਜਾਣਗੇ।
ਆਪਾਂ ਤੋਂ ਇਹ ਕੰਮ ਨਹੀਂ ਹੋਣਾ ਜੀ, ਰਾਜਨੀਤੀ ਵਾਲਾ ਆਪਾਂ ਤੋਂ ਕੰਮ ਨਹੀਂ ਹੋਣਾ।
ਕੁਛ ਨਹੀਂ ਹੁੰਦਾ।
ਉਹ ਠੀਕ ਹੈ, ਕਰਨਾ ਹੁੰਦਾ ਨੂੰ ਕੀ ਹੁੰਦਾ ਹੈ, ਰਾਜਨੀਤੀ ਨੂੰ ਹੋਰ ਕਰਨਾ ਹੀ ਪੈਣਾ ਪਿੰਡ ਦਾ ਕੰਮ।
ਆਪਾਂ ਤੋਂ ਇਹ ਕੰਮ ਨਹੀਂ ਹੋਣਾ।
ਤੁਹਾਡੇ
ਤੁਹਾਨੂੰ ਖਿਡਾਰੀ ਕੱਢ ਕੇ ਦੇ ਦਾਂਗੇ, ਜ਼ਰੂਰ ਦੇਵਾਂਗੇ। ਹੁਣ ਮੁੰਡਿਆਂ ਦੀ ਤਿਆਰੀ ਕਰਵਾਈ ਜਾਂਦਾ ਮੈਂ, ਖਿਡਾਰੀ ਤੁਹਾਨੂੰ ਕੱਢ ਕੇ ਦੇਵਾਂਗੇ ਪਿੰਡ ਵਾਸਤੇ।
ਇੱਕ ਚੀਜ਼ ਹੋਰ ਹੈ ਕੋਚ ਸਾਹਿਬ, ਤੁਹਾਡੇ ਨਾਲ ਖੜੇ ਹਾਂ ਅਸੀਂ, ਨਾਲ ਖੜਾਂਗੇ ਤੁਹਾਡੇ, ਕੋਈ ਗੱਲ ਨਹੀਂ। ਅਸੀਂ ਵੋਟਾਂ ਅਸੀਂ ਮੰਗਾਂਗੇ ਤੁਹਾਡੇ ਨਾਲ ਤੇ ਅਸੀਂ ਸਹਿਯੋਗ ਦੇਵਾਂਗੇ। ਅਸੀਂ ਆਸ ਕਰਕੇ ਆਏ ਸੀ ਤੁਹਾਡੇ ਤੇ, ਸਾਡੀ ਆਸ ਨਾ ਤੋੜੋ।
ਨਹੀਂ, ਇਹ ਕੰਮ ਨਹੀਂ ਹੋਣਾ ਆਪਾਂ ਤੋਂ।
ਦੇਖ ਲਓ ਕੋਚ ਸਾਹਿਬ, ਮੈਂ ਤੁਹਾਨੂੰ ਆਖਦਾ ਗਾ,
ਅਸੀਂ ਨਾਲ ਸਹਿਮਤ ਹਾਂ ਤੁਹਾਡੇ। ਚਲ
ਇਹ
ਤੁਹਾਡੇ ਤੇ ਆਸ ਸੀ ਸਾਨੂੰ।
ਨਹੀਂ ਨਹੀਂ, ਇਹ ਕੰਮ ਨਹੀਂ ਹੋਣਾ।
ਦੇਖ ਲਓ, ਸੋਚ ਲਓ।
ਮਹਾਰਾਜ ਫਿਰ ਸਵਾਸਤ ਵਾਸਤੇ।
ਪਰਮਾਤਮਾ।
ਹਾਂ, ਪਰਮਾਤਮਾ ਲੈ ਕੇ ਆਇਆ ਅਰਦਾਸ ਆਪਣੀ।
ਕੋਈ ਨਹੀਂ।
ਆਇਓ।
ਚਲੋ।